15 ਅਕਤੂਬਰ 2024 ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇਸੇ ਸਕੱਤਰੇਤ ਚੋਂ ਆਦੇਸ਼ ਜਾਰੀ ਹੋਇਆ ਸੀਗਾ, ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼, ਇੱਕ ਗੁਹਾਰ, ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ, ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ, ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ। ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ। ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ, ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ, ਪਰ ਫਿਰ ਵੀ ਇੱਕ ਭੁੱਲਣਹਾਰ ਹਾਂ। ਜਾਣੇ ਅਣਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜ਼ੀ ਦੇ ਵਿੱਚ ਜਥੇਦਾਰ ਸ਼੍ਰੀ Akal Takhat Sahib ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹਾਂ, ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ। ਲਗਭਗ 7.5 ਮਹੀਨੇ ਹੋ ਗਏ ਹੈ ਮੈਥੋਂ ਅਕਾਲੀ ਦਲ ਖੋਹਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਘ ਰਿਹਾ ਤੇ ਮੈਂ ਹਰ ਪੱਖੋਂ ਵਿਸ਼ਵਾਸ ਵੀ ਦਵਾਇਆ ਹੈ ਕਿ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨੁਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ, ਕਿਉਂਕਿ ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ ਬਚਪਨ ਤੋਂ ਤੇ ਸਿੱਖੀ ਸੰਘਰਸ਼ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੀ ਅਗਵਾਈ ਥੱਲੇ ਚੱਲਿਆ ਸੀ, ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ, ਰੋਲ ਨਿਭਾਉਣ ਦਾ, ਉਹਨਾਂ ਦੀ ਅਗਵਾਈ ਦੇ ਥੱਲੇ ਮੌਕਾ ਮਿਲਿਆ ਤੇ ਉਹਨਾਂ ਦੀਆਂ ਅਥਾਹ ਖੁਸ਼ੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਪਰ ਮੈਂ ਨਿਮਰਤਾ ਸਹਿਤ ਜਥੇਦਾਰ ਸਾਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਆਦੇਸ਼ ਜਾਰੀ ਕੀਤਾ ਗਿਆ ਸੀ, ਉਹਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਮੁੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ। ਔਰ ਮੈਂ ਜੇ ਸਿੰਘ ਸਾਹਿਬਾਨ ਮਹਿਸੂਸ ਕਰਨ ਤਾਂ ਮੈਂ ਆਪਣਾ ਪੱਖ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੋ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ। ਉਹ ਮੈਂ ਆਪਣੀ ਅਰਜ਼ੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ। ਬਾਕੀ ਸਿੰਘ ਸਾਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਕੀ ਮੇਰੀ ਅਰਜ਼ੀ ਜਾਂ ਮੇਰੀ ਬੇਨਤੀ ਉਹਨੂੰ ਉਹ ਕਿਸ ਰੂਪ 'ਚ ਪ੍ਰਵਾਨ ਕਰਦੇ ਨੇ। ਪਰ ਇਹ ਸਤਿਗੁਰਾਂ ਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਆ, ਇੱਥੇ ਜਿਹੜਾ ਵੀ ਸਿੱਖ ਝੋਲੀ ਅੱਡ ਕੇ ਆਇਆ, ਨਿਮਰਤਾ ਦੇ ਨਾਲ ਆਇਆ ਹੈ, ਤੇ ਉਹਦੀ ਜਿਹੜੀ ਹੈ ਝੋਲੀ ਭਰੀ ਗਈ ਹੈ, ਤੇ ਉਹਦੀ ਜਿਹੜੀ ਅਰਜ਼ ਹੈ, ਉਹਦੀ ਜਿਹੜੀ ਗੁਜ਼ਾਰਿਸ਼ ਹੈ, ਉਹ ਮਨਜ਼ੂਰ ਕੀਤੀ।
ਤੁਹਾਡੀ ਮੀਟ ਜਿਹੜੀ ਮੁਲਾਕਾਤ ਗੜਗੱਜ ਸਾਹਿਬ ਨਾਲ ਹੋਈ ਹੈ?
ਨਹੀਂ, ਮੈਂ ਜਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ। ਮੈਂ ਸਿਰਫ ਸਕੱਤਰਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ, ਜਿਹੜੇ ਸਕੱਤਰਤ ਇੰਚਾਰਜ ਨੇ ਭਾਈ ਬਗੀਚਾ ਸਿੰਘ ਜੀ, ਉਹਨਾਂ ਕੋਲੇ ਜਿਹੜੀ ਆਪਣੀ ਉਹ ਰਸੀਟ ਕਰਵਾਈ ਔਰ ਪਤਾ ਲੱਗਾ ਕਿ ਸਿੰਘ ਸਾਹਿਬ ਵੀ ਅੰਦਰ ਮੌਜੂਦ ਨੇ, ਉਹ ਸੰਗਤ ਨੂੰ ਮਿਲ ਰਹੇ ਨੇ। ਪਰ ਕਿਉਂਕਿ ਨਾ ਮੇਰੇ ਵਾਸਤੇ ਮੁਨਾਸਬ ਹੈ ਤੇ ਮੈਂ ਉਹਨਾਂ ਨੂੰ ਅਜੇ ਇਸ ਮੁਤਲਕ ਜਿਹੜਾ ਆ ਮਿਲ ਕੇ ਕਹਾਂ, ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਇੱਕ ਸੰਬੋਧਨ ਕਰਦਿਆਂ ਹੋਇਆਂ ਜਿਹੜੀ ਅਰਜ਼ੀ ਹੈ ਉਹ ਮੈਂ ਦੇ ਦਿੱਤੀ। ਉਹ ਕੁਦਰਤੀ ਹੈ ਕਿ ਉਹਨਾਂ ਕੋਲ ਪਹੁੰਚੇਗੀ।
ਤਾਂ ਸਭ ਆਧਾਰ ਕੀ ਤੁਸੀਂ ਦੱਸਿਆ ਆਪਣੀ ਅਰਜ਼ੀ 'ਚ ਉਸ ਫੈਸਲੇ ਨੂੰ ਪੁਨਰ ਵਿਚਾਰ ਕਰਨ ਦਾ?
ਇਹ ਤੇ ਦੇਖੋ, ਮੈਂ ਤਾਂ ਮੋਟੀ ਜਿਹੀ ਗੱਲ ਦੱਸਤੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮਰਿਆਦਾ ਦੀ, ਗੁਰਮਤਿ ਦੀ ਉਲੰਘਣਾ ਨਾ ਕਰਾਂ। ਨਾ ਮੈਂ ਕਦੇ ਕੋਈ ਧਾਰਮਿਕ ਅਵਗਿਆ ਕੀਤੀ ਹੈ ਤੇ ਨਾ ਮੈਂ ਕਦੇ ਕਿਸੇ ਕੌਮੀ ਸਨਮਾਨ ਨੂੰ ਠੇਸ ਪਹੁੰਚਾਈ। ਔਰ ਕਿਸੇ ਸਿੱਖ ਨੂੰ ਜੇ ਇੱਥੋਂ ਕਿਸੇ ਵੀ ਰੂਪ 'ਚ ਤਨਖਾਹ ਲਾਈ ਜਾਂਦੀ ਹੈ ਤੇ ਉਹਦੇ ਕੋਲੋਂ ਜੇ ਧਾਰਮਿਕ ਅਵਗਿਆ ਹੋਵੇ ਜਾਂ ਉਹਨੇ ਕੋਈ ਕੌਮੀ ਸਨਮਾਨ ਨੂੰ, ਮਰਿਆਦਾ ਨੂੰ ਠੇਸ ਪਹੁੰਚਾਈ ਹੋਵੇ, ਫਿਰ ਲਾਈ ਜਾਂਦੀ ਹੈ। ਤੇ ਪਰ ਫਿਰ ਵੀ ਮੈਂ ਕਈਆਂ ਗੱਲਾਂ 'ਚ ਮਨੁੱਖ ਅਣਜਾਣ ਹੁੰਦਾ ਹੈ, ਤੇ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਗੁਰੂ ਪੰਥ ਬਖਸ਼ਿੰਦਾ ਹੈ, ਬਾਕੀ ਸਤਿਗੁਰੂ ਜਾਣੀ ਜਾਣ ਨੇ, ਉਹ ਸਭ ਸੱਚ ਜਾਣਦੇ ਨੇ।
ਵਲਟੋਹਾ ਸਾਹਿਬ, ਤੁਸੀਂ ਕਿਹਾ ਕਿ ਗੁਰਮਤਿ ਦੀ ਰੋਸ਼ਨੀ ਦੇ ਵਿੱਚ
15 ਅਕਤੂਬਰ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਹੋ ਜਿਹਾ ਵੱਡਾ ਫੈਸਲਾ, ਸਖਤ ਫੈਸਲਾ ਕਿਤੇ ਦੇਖਣ ਸੁਣਨ ਨੂੰ ਇਤਿਹਾਸ 'ਚ ਮਿਲਿਆ ਨਹੀਂ ਕਿ ਪਾਰਟੀ ਚੋਂ 10 ਸਾਲ ਕੱਢਣ ਦਾ ਦੇ ਦਿੱਤਾ ਗਿਆ ਹੋਵੇ।
ਚਲੋ, ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ। ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਹਾਂ ਜੀ।
ਕੀ ਆਸ ਉਮੀਦ ਹੈ ਜੀ?
ਵਲਟੋਹਾ ਸਾਹਿਬ, ਤੁਸੀਂ ਕਿਹਾ ਕਿ ਮੇਰਾ ਫੈਸਲਾ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਮੇਰਾ ਪੱਤਰ ਤੇ ਵਿਚਾਰ ਕੀਤੀ ਜਾਵੇ। ਜਿਹੜਾ ਤੁਹਾਡੇ ਬਾਰੇ ਫੈਸਲਾ ਲਿਆ ਗਿਆ ਸੀ, ਗੁਰਮਤਿ ਦੀ ਰੋਸ਼ਨੀ 'ਚ ਨਹੀਂ ਸੀ?
ਗੁਰਮਤਿ ਜੀ ਕਰ ਰਿਹਾ ਮੈਂ, ਜੇ ਗੁਰਮਤਿ ਦੇ ਅਨੁਸਾਰ ਮੇਰੀ ਬੇਨਤੀ ਹੋਊਗੀ ਪ੍ਰਵਾਨ ਕਰ ਲੈਣਗੇ।
ਸਾਹਮਣੇ ਜੀ, ਸਾਹਮਣੇ ਦੇਖ ਕੇ।
ਤੈਨੂੰ ਕਾਹਨੂੰ ਅੱਗ ਲੱਗੀ ਯਾਰ?
ਨਹੀਂ ਨਹੀਂ, ਮੈਨੂੰ ਕੋਈ ਅੱਗ ਨਹੀਂ ਲੱਗੀ, ਮੈਨੂੰ ਖੁਸ਼ੀ ਹੋਈ ਹੈ।
ਤੈਨੂੰ ਅੱਗ ਲੱਗਦੀ ਜਾਂਦੀ ਹੈ। ਚੱਲ ਕੋਈ ਨਹੀਂ, ਕਦੀ ਵੀ ਅਜਿਹਾ ਭਾਣਾ ਵੀ ਵਾਪਰ ਸਕਦਾ ਹੈ।
ਚਲੋ ਤੁਸੀਂ ਆਏ।
ਉਹ ਫਿਰ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਸਾਹਮਣੇ ਆਇਆ। ਤੇ ਜਿਹੜੀ ਮੈਂ ਸਤਿਗੁਰਾਂ ਦੇ ਹਜ਼ੂਰ ਅਰਦਾਸ ਕੀਤੀ ਸੀ ਗਈ ਸੀ, ਜਿਸ ਤਰ੍ਹਾਂ ਮੈਨੂੰ ਠੀਕ ਹੈ ਕਿ ਮੇਰੇ ਬਾਰੇ ਫੈਸਲਾ ਦੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਮੇਰੇ ਉੱਤੇ ਝੂਠੇ ਇਲਜ਼ਾਮ ਲਾਏ ਗਏ। ਭਈ ਸਿੰਘ ਸਾਹਿਬ ਨੇ ਮੇਰੇ ਉੱਤੇ ਦੋਸ਼ ਲਾਏ, ਮੈਂ ਉਹਨਾਂ ਦੇ ਪਰਿਵਾਰ ਨੂੰ ਲੈ ਕੇ, ਉਹਨਾਂ ਦੀ ਜਾਤ ਨੂੰ ਲੈ ਕੇ, ਉਹਨਾਂ ਦੀ ਬੱਚਿਆਂ ਨੂੰ ਲੈ ਕੇ ਕੋਈ ਮਾੜੇ ਸ਼ਬਦ ਵਰਤੇ ਨੇ। ਤੇ ਮੈਂ ਵਾਰ-ਵਾਰ ਰੋ ਰੋ ਕੇ ਕੁਰਲਾਉਂਦਾ ਰਿਹਾ ਕਿ ਮੈਨੂੰ ਜੇ ਕੋਈ ਉਹਦਾ ਸਬੂਤ ਹੈ ਤੇ ਉਹ ਦੇ ਦਿਓ। ਉਹ ਨਹੀਂ ਸੀ ਮਿਲਿਆ।
ਇਸ ਆਦੇਸ਼ ਨੇ ਕਿੰਨੀ ਕੁ ਪੀੜਾ ਦਿੱਤੀ ਤੁਹਾਨੂੰ ਨਿੱਜੀ ਤੌਰ ਤੇ?
ਮੈਂ ਗੱਲ ਦੱਸਾਂ ਜੀ, ਹਾਲਾਤ ਜਿਸ ਤਰ੍ਹਾਂ ਦੇ ਮਰਜ਼ੀ ਹੋਣ, ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਪਰ ਦਿਲ ਪੁੱਛਿਆ ਜਾਣਦਾ ਕਿ ਕਿੰਨੀ ਪੀੜਾ ਜਿਹੜੀ ਹੈ ਅਕਾਲੀ ਦਲ ਮੇਰੇ ਵਰਗੇ ਖੋਹ ਲੈਣਾ। ਔਰ ਦੂਜੀ ਗੱਲ ਜਿਹੜੀ ਹੈ, ਅੱਜ ਲੋਕੀ ਪਾਰਟੀਆਂ ਛੱਡ ਛੱਡ ਕੇ ਮਿੰਟ 'ਚ ਭੱਜਦੇ ਬਿਨਾਂ ਬਹਾਨੇ ਤੋਂ। ਮੈਨੂੰ ਤਾਂ ਧੱਕੇ ਮਾਰ ਮਾਰ ਕੇ ਘੱਲਿਆ ਸੀ ਇਹਨਾਂ ਮਹਾਂਪੁਰਸ਼ਾਂ ਨੇ। ਚਲੋ ਹੁਣ ਫਤਿਹ ਕਰੀਏ।